ਅਕਸਰ ਕਿਹਾ ਜਾਂਦਾ ਹੈ ਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਜੇਕਰ ਕੋਈ ਮੁਸੀਬਤ ਦੇ ਵਿੱਚ ਹੋਵੇ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਬੰਦੇ ਦੀ ਮਦਦ ਕਰੀਏ। ਪਰ ਇੱਕ ਛੋਟੀ ਉਮਰ ਦਾ ਇਹ ਜਵਾਕ ਜਿਹਾ ਵਾ, ਜਿਸ ਦੀ ਉਮਰ ਅਠਾਰਾਂ ਉੱਨੀ ਸਾਲ ਦੀ ਹੋਏਗੀ, ਇਸ ਮੁੰਡੇ ਨੂੰ ਇੱਕ ਅਣਜਾਣ ਵਿਅਕਤੀ ਦੀ ਮਦਦ ਕਰਨਾ ਮਹਿੰਗਾ ਪੈ ਗਿਆ। ਜੋ ਇਸ ਨੌਜਵਾਨ ਦੇ ਨਾਲ ਹੋਇਆ, ਜੋ ਇਸ ਮੁੰਡੇ ਦੇ ਨਾਲ ਹੋਇਆ, ਜੋ ਨਾਬਾਲਗ ਮੁੰਡਾ ਹੈ, ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਨਾਲ ਮਾੜੀ ਹੋਈ। ਰਾਹ ਜਾਂਦਾ ਹੁੰਦਾ ਹੈ ਇਹ ਮੁੰਡਾ ਤੇ ਇਸੇ ਦਰਮਿਆਨ ਇੱਕ ਵਿਅਕਤੀ ਮੋਟਰਸਾਈਕਲ ਸਵਾਰ ਇਸ ਦੇ ਕੋਲ ਆਂਦਾ ਹੈ, ਕਹਿੰਦਾ ਹੈ ਕਿ ਮੇਰੇ ਫੋਨ ਦਾ ਵਾਈਫਾਈ ਨਹੀਂ ਚੱਲ ਰਿਹਾ, ਮੈਨੂੰ ਇੰਟਰਨੈਟ ਦੀ ਲੋੜ ਹੈ, ਤੁਸੀਂ ਮੈਨੂੰ ਆਪਣੇ ਫੋਨ ਦਾ ਵਾਈਫਾਈ ਦੇ ਦਿਓ, ਯਾਨੀ ਹੌਟਸਪੌਟ ਕਨੈਕਟ ਕਰ ਦਿਓ, ਮੈਨੂੰ ਬਹੁਤ ਜ਼ਰੂਰੀ ਕੋਈ ਕੰਮ ਹੈ। ਇਸ ਤਰੀਕੇ ਕਹਿ ਕੇ ਇਹ ਜੋ ਲੁਟੇਰਾ ਹੁੰਦਾ ਹੈ ਇਸ ਮੁੰਡੇ ਦੇ ਕੋਲ ਆਂਦਾ ਹੈ, ਇਸ ਦਾ ਫੋਨ ਹੱਥ ਦੇ ਵਿੱਚ ਫੜਦਾ, ਕਹਿੰਦਾ ਹੈ ਪਹਿਲਾਂ ਕਿ ਵਾਈਫਾਈ ਕਨੈਕਟ ਨਹੀਂ ਹੋ ਰਿਹਾ, ਹੌਟਸਪੌਟ ਨਾਲ ਜੋ ਇੰਟਰਨੈਟ ਹੈ ਉਹ ਨਹੀਂ ਚੱਲ ਰਿਹਾ, ਤੁਸੀਂ ਇੱਕ ਵਾਰ ਫੋਨ ਦਿਖਾਓ, ਮੈਂ ਕੋਸ਼ਿਸ਼ ਕਰਦਾ ਕਿ ਚੱਲ ਜੇ। ਅਜਿਹੀਆਂ ਗੱਲਾਂ ਕਰਦਾ ਹੈ ਤੇ ਮੁੰਡਾ ਵੀ ਇਸ ਨੂੰ ਫੋਨ ਦੇ ਦਿੰਦਾ ਹੈ ਕਿ ਚਲੋ ਤੁਸੀਂ ਮੇਰੇ ਤੋਂ ਮਦਦ ਮੰਗੀ ਹੈ, ਮੈਂ ਤੁਹਾਡੀ ਮਦਦ ਕਰ ਦਿੰਦਾ ਹੈ। ਪਰ ਜੋ ਬਾਅਦ ਦੇ ਵਿੱਚ ਹੋਇਆ, ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਕੈਦ ਹੋ ਗਿਆ। ਲੋਕਾਂ ਨੂੰ ਆਉਣਾ ਪਿਆ, ਲੋਕਾਂ ਜੋ ਭੀੜ ਹੁੰਦੀ ਹੈ ਉਸ ਦੇ ਵੱਲੋਂ ਇਸ ਲੁਟੇਰੇ ਨੂੰ ਕਾਬੂ ਕੀਤਾ ਗਿਆ। ਦਰਅਸਲ ਜਦੋਂ ਮੁੰਡਾ ਮਦਦ ਦੇ ਲਈ ਇਸ ਲੁਟੇਰੇ ਦੀ ਮਦਦ ਕਰਦਾ ਹੈ ਤੇ ਇਸ ਤੋਂ ਬਾਅਦ ਲੁਟੇਰਾ ਫੋਨ ਖੋ ਕੇ ਫਰਾਰ ਹੋ ਜਾਂਦਾ, ਭੱਜਣ ਦੀ ਕੋਸ਼ਿਸ਼ ਕਰਦਾ ਹੈ ਮੋਟਰਸਾਈਕਲ ਤੇ, ਪਰ ਇਸੇ ਦਰਮਿਆਨ ਇਹ ਜੋ ਮੁੰਡਾ ਹੈ ਇਸ ਦੇ ਵੱਲੋਂ ਇਸ ਦੇ ਮੋਟਰਸਾਈਕਲ ਨੂੰ ਫੜ ਲਿਆ ਜਾਂਦਾ ਹੈ। ਲੁਟੇਰਾ ਇੱਥੇ ਹੀ ਬੰਦ ਨਹੀਂ ਕਰਦਾ, ਉਸ ਨੂੰ ਹੋਰ ਘਸੀੜਦਾ ਹੋਇਆ ਆਪਣੇ ਨਾਲ ਲੈ ਜਾਂਦਾ ਹੈ। ਤਾਂ ਅਠਾਰਾਂ ਉੱਨੀ ਸਾਲ ਦਾ ਇਹ ਜਵਾਕ ਹੈ ਜਿਸ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ ਕਿ ਇਸ ਬੰਦੇ ਨੂੰ ਲੋੜ ਹੈਗੀ ਆ, ਮੈਂ ਆਪਣੇ ਫੋਨ ਦਾ ਹੌਟਸਪੌਟ ਦੇ ਰਹਿਣਾ, ਵਾਈਫਾਈ ਦੇ ਰਹਿਣਾ। ਪਰ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਲੁਟੇਰੇ ਦੇ ਵੱਲੋਂ ਫੋਨ ਖੋਇਆ ਗਿਆ ਤੇ ਇਸ ਜਵਾਕ ਨੂੰ, ਜੋ ਛੋਟੀ ਉਮਰ ਦਾ ਮੁੰਡਾ ਹੈ, ਇਸ ਨੂੰ ਆਪਣੇ ਮੋਟਰਸਾਈਕਲ ਤੇ ਘਸੀਟਿਆ ਜਾਂਦਾ ਹੈ। ਕਾਫੀ ਸੱਟਾਂ ਵੀ ਲੱਗਦੀਆਂ ਨੇ, ਜੋ ਹੱਥ ਪੈਰ ਹੁੰਦੇ ਨੇ ਉੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੱਟਾਂ ਲੱਗੀਆਂ ਹੋਈਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਮਦਦ ਕਰਨੀ ਇਸ ਮੁੰਡੇ ਨੂੰ ਮਹਿੰਗੀ ਪੈ ਗਈ। ਅਕਸਰ ਅਸੀਂ ਸੋਚਦੇ ਹਾਂ ਕਿ ਜਦੋਂ ਕਿਸੇ ਨੂੰ ਲੋੜ ਹੁੰਦੀ ਹੈ ਕਿ ਅਸੀਂ ਮਦਦ ਕਰ ਦਈਏ, ਪਰ ਹੁਣ ਅੱਜ ਦੇ ਜ਼ਮਾਨੇ ਦੇ ਵਿੱਚ ਕਿਹਾ ਜਾ ਸਕਦਾ ਕਿ ਮਦਦ ਦਾ ਵੀ ਜ਼ਮਾਨਾ ਜਿਹੜਾ ਉਹ ਨਹੀਂ ਰਿਹਾ, ਕਿਉਂਕਿ ਇੱਕ ਪਾਸੇ ਤੁਸੀਂ ਮਦਦ ਕਰਨ ਲਈ ਕਿਸੇ ਲਈ ਜਾ ਰਹੇ ਹੋ, ਅੱਗੇ ਜੇਕਰ ਤੁਹਾਡੇ ਨਾਲ ਇਦਾਂ ਹੋ ਜਾਵੇ ਤਾਂ ਵੱਡੇ ਸਵਾਲ ਖੜੇ ਹੁੰਦੇ ਆ। ਪਰ ਬਾਅਦ ਦੇ ਵਿੱਚ ਜਦੋਂ ਨੌਜਵਾਨ ਜੋ ਜੋ ਮੁੰਡਾ ਹੁੰਦਾ ਹੈ ਜਿਸ ਨੂੰ ਘਸੀਟਿਆ ਜਾਂਦਾ, ਮੋਟਰਸਾਈਕਲ ਤੇ ਜੋ ਲੁਟੇਰਾ ਘਸੀਟਦਾ ਹੋਇਆ ਲੈ ਜਾਂਦਾ ਹੈ, ਕੁਝ ਲੋਕ ਨੇ ਹੁੰਦੇ ਨੇ ਜੋ ਦੇਖਦੇ ਨੇ ਤੇ ਫਿਰ ਉਹ ਮਦਦ ਦੇ ਲਈ ਆਉਂਦੇ ਨੇ ਤੇ ਇਸੇ ਦਰਮਿਆਨ ਇਸ ਲੁਟੇਰੇ ਨੂੰ ਕਾਬੂ ਕਰ ਲਿਆ ਜਾਂਦਾ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਕੀ ਹਾਲ ਹੋ ਚੁੱਕਾ ਹੈ, ਤੁਸੀਂ ਸਾਫ਼ ਤੌਰ ਤੇ ਵੀਡੀਓਜ਼ ਦੇਖਦੇ ਹੋ, ਖਬਰਾਂ ਦੇਖਦੇ ਹੋ, ਜਿੱਥੇ ਲੁਟੇਰੇ ਦਿਨ ਦਿਹਾੜੇ ਘਰਾਂ 'ਚ ਵੜ ਜਾਂਦੇ ਨੇ, ਜੋ ਸੜਕ ਤੇ ਲੋਕ ਜਾਂਦੇ ਹੁੰਦੇ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਪਰ ਹੁਣ ਜਿਸ ਤਰੀਕੇ ਦਾ ਤਰੀਕਾ ਇਸ ਲੁਟੇਰੇ ਦੇ ਵੱਲੋਂ ਅਪਣਾਇਆ ਗਿਆ, ਤੁਸੀਂ ਦੇਖ ਸਕਦੇ ਹੋ ਕਿ ਮਦਦ ਦੇ ਬਹਾਨੇ ਫੋਨ ਹੀ ਖੋ ਕੇ ਲੈ ਜਾਂਦਾ ਹੈ। ਤਾਂ ਉਸ ਮੁੰਡੇ ਦਾ ਵੀ ਤੁਹਾਨੂੰ ਬਿਆਨ ਸੁਣਾਉਂਦੇ ਆ ਜਿਸ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਲੁਟੇਰੇ ਦੇ ਵੱਲੋਂ ਇਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ।
वाईफाई का पासवर्ड मांग रहा था, बाद में कहता है छाँव में लेके जाऊंगा, तो छाँव में ले जाने के बाद लेके भाग गया। फिर तीन राउंड घसीटा था।
नहीं, मतलब तूने मोबाइल नहीं छोड़ा?
गाड़ी बाइक नहीं छोड़ा।
अच्छा, बाइक तूने पकड़ लिया था?
हाँ जी।
तो वो घसीटता रहा तुझे?
हाँ जी, वहाँ पे मैंने गिराने की कोशिश करा, एक बार गिरा, फिर उठ के भाग गया बाइक से।
हाँ।
गाड़ी में लड़ गया था, फिर उसने उठाया, फिर घसीट के इधर भागा। मेरे दोस्त ने उसका पीछा किया बाइक।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਸ ਮੁੰਡੇ ਦੇ ਵੱਲੋਂ ਦੱਸਿਆ ਗਿਆ ਕਿ ਲੁਟੇਰਾ ਇਸ ਨੂੰ ਲੁੱਟਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਸ ਦੇ ਵੱਲੋਂ ਬਹਾਦਰੀ ਦੇ ਨਾਲ ਉਸ ਦਾ ਮੁਕਾਬਲਾ ਕੀਤਾ ਜਾਂਦਾ ਹੈ। jalandhar ਦੀ ਇਹ ਪੂਰੀ ਖਬਰ ਹੈ ਜਿੱਥੇ ਪੂਰੀ ਘਟਨਾ ਵਾਪਰੀ ਹੈ। ਪਰ ਜਦੋਂ ਇਹ ਲੁਟੇਰਾ ਫੋਨ ਖੋ ਕੇ ਭੱਜਣ ਦੀ ਫਿਰਾਕ ਦੇ ਵਿੱਚ ਹੁੰਦਾ ਹੈ, ਲੋਕ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ। ਭੀੜ ਦੇ ਵੱਲੋਂ ਉੱਥੇ ਇਕੱਠਾ ਹੋ ਕੇ ਇਸ ਲੁਟੇਰੇ ਨੂੰ ਕਾਬੂ ਕੀਤਾ ਜਾਂਦਾ ਹੈ, ਦਰਖਤ ਦੇ ਨਾਲ ਬੰਨਿਆ ਜਾਂਦਾ ਹੈ। ਇਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਕਿਉਂਕਿ ਜੋ ਹਰਕਤ ਇਸ ਨੇ ਕੀਤੀ ਉਹ ਕਿਤੇ ਵੀ ਬਖਸ਼ਣ ਵਾਲੀ ਨਹੀਂ ਹੈ। ਹਾਲਾਂਕਿ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਸਰਾਸਰ ਗਲਤ ਹੈ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਇਸ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਜੋ ਹਸ਼ਰ ਇਸ ਦਾ ਜੋ ਭੀੜ ਇਕੱਠੀ ਹੁੰਦੀ ਹੈ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦਰਖਤ ਦੇ ਨਾਲ ਇਸ ਨੂੰ ਬੰਨਿਆ ਹੋਇਆ, ਇਸ ਦੀ ਕਮੀਜ਼ ਵੀ ਪਾਟੀ ਹੋਈ ਹੈ। ਅਕਸਰ ਇਦਾਂ ਦੇ ਅਮ, ਉਸ ਵੇਲੇ ਮਾਹੌਲ ਜਿਹੜਾ ਹੁੰਦਾ ਹੈ ਗਰਮਾ ਜਾਂਦਾ ਹੈ ਜਦੋਂ ਕਿਸੇ ਲੁਟੇਰੇ ਨੂੰ ਫੜਿਆ ਜਾਂਦਾ ਹੈ, ਭੀੜ ਬੇਕਾਬੂ ਹੋ ਜਾਂਦੀ ਹੈ, ਕੁੱਟਮਾਰ ਵੀ ਕੀਤੀ ਜਾਂਦੀ ਹੈ। ਤੇ ਅਜਿਹਾ ਹੀ ਹੋਇਆ ਜਦੋਂ ਇੱਕ ਜਵਾਕ ਦਾ ਫੋਨ ਖੋ ਕੇ ਇਹ ਲੁਟੇਰਾ ਭੱਜਦਾ ਹੈ ਅਤੇ ਇੰਨਾ ਹੀ ਨਹੀਂ, ਜਦੋਂ ਉਸ ਨੂੰ ਘਸੀਟਦਾ ਹੋਇਆ ਮੋਟਰਸਾਈਕਲ ਤੇ ਕਾਫੀ ਦੂਰ ਤੱਕ ਲੈ ਜਾਂਦਾ ਹੈ ਤਾਂ ਭੀੜ ਜਿਹੜੀ ਹੈ ਇਸ ਨੂੰ ਫੜ ਕੇ ਕਾਬੂ ਕਰਦੀ ਹੈ, ਦਰਖਤ ਨਾਲ ਬੰਨ੍ਹ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਇਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਜੋ ਚਸ਼ਮਦੀਦ ਨੇ ਜਿਸਨੇ ਇਸ ਜਵਾਕ ਦੀ ਮਦਦ ਕੀਤੀ, ਉਹਨਾਂ ਮੁੰਡਿਆਂ ਦਾ ਵੀ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ।
ਮੈਂ ਨਾ ਇੱਥੋਂ ਪੀਪੀਆਰ ਤੋਂ ਲੰਘ ਰਿਹਾ ਸੀਗਾ ਆਪਣੇ ਸ਼ਮਸ਼ਾਨ ਘਾਟ ਰੋਡ ਤੇ, ਤੇ ਇਹ ਬੱਚਾ, ਇਹਦਾ ਕਿਸੇ ਨੇ ਮੋਬਾਈਲ ਮੰਗਿਆ, ਵਾਈਫਾਈ ਦਾ ਪਾਸਵਰਡ ਮੰਗਿਆ ਤੇ ਇਹਨੂੰ ਬਾਈਕ ਦੇ ਪਿੱਛੇ ਘੜੀਸਦਾ ਲੈ ਗਿਆ ਤੇ ਇਹਨੇ ਬਾਈਕ ਨਹੀਂ ਛੱਡਿਆ। ਅਸੀਂ ਅੰਕਲ ਜੀ ਦਾ ਪਿੱਛੇ ਪਿੱਛਾ ਕੀਤਾ ਉਹਦਾ ਦਾ ਆਪਾਂ ਸੰਘਾ ਚੌਂਕ ਤੋਂ ਉਹਨੂੰ ਫੜਿਆ ਤੇ ਫੜ ਕੇ ਆਪਾਂ ਇੱਥੇ ਲਿਆਏ ਤੇ ਮੌਕੇ ਤੇ ਦਾ ਮੋਬਾਈਲ ਵੀ ਦਵਾਤਾ ਆਪਾਂ। ਬਾਕੀ ਅਗਲੀ ਜੋ ਵੀ ਕਾਰਵਾਈ ਆ ਪੁਲਿਸ ਕਰੇ।
कहाँ चोट कहाँ लगी है और
एक यहाँ लगी।
हाय रे बाप, सब कुछ हमरे बेटा के नुकसान हो गए, गोड़ हाथ सब छिलाय गेल।
क्या हुआ क्या था बेटे, बता क्या हुआ था?